ਜਿੱਦਾਂ ਇੱਥੇ ਦੱਸਾਂਗੇ, ਬਾਬਾ ਫਰੀਦ ਨੇ ਵੀ ਕਿਹਾ ਸੀ ਨਾ ਕਿ ਬੰਦੇ ਦੀ ਥਾਲੀ 'ਚ ਰੋਟੀ ਹੋਵੇ ਸੁੱਕੀ ਲੱਗਦੀ, ਦੂਜੇ ਥਾਲੀ 'ਚ ਰੋਟੀ ਚੋਪੜੀ ਲੱਗਦੀ ਹੈ। ਫਿਰ ਉਹਨਾਂ ਨੇ ਕੀ ਕਿਹਾ ਕਿ ਰੁੱਖੀ ਸੁੱਖੀ ਖਾਈ ਕੇ ਠੰਡਾ ਪਾਣੀ ਪੀ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈਏ। ਉਹ ਕਹਿੰਦੇ ਜੋ ਤੈਨੂੰ ਤੇਰਾ ਮਾਲਿਕ ਦੇ ਰਿਹਾ, ਸ਼ੁਕਰ ਕਰਕੇ ਖਾ, ਉਹ 'ਚ ਤੈਨੂੰ ਸੰਤੁਸ਼ਟੀ ਮਿਲੇਗੀ। ਪਰ ਦੂਜਿਆਂ ਦੀ ਪਰਾਈ, ਦੂਜਿਆਂ ਦੀ ਚੋਪੜੀ ਦੇਖ ਦੇਖ ਕੇ ਐਵੇਂ ਨਾ ਸ਼ਿਕਵੇ ਸ਼ਿਕਾਇਤਾਂ ਕਰੀ ਜਾ, ਰੱਬਾ ਉਹਨੂੰ ਕਿੰਨਾ ਦੇ ਦਿੱਤਾ, ਮੈਨੂੰ ਦਿੱਤਾ ਹੀ ਕੁਛ ਨਹੀਂ, ਉਹਨੂੰ ਕਿਉਂ ਦਿੱਤਾ, ਮੈਨੂੰ ਕਿਉਂ ਨਹੀਂ ਦਿੱਤਾ। ਹੁਣ ਜਦੋਂ ਇਦਾਂ ਦੀਆਂ ਸ਼ਿਕਾਇਤਾਂ ਕਰਦੇ ਆ ਤਾਂ ਤੇਰੇ ਜੀਵਨ ਦੀਆਂ ਖੁਸ਼ੀਆਂ ਦੂਰ ਹੋ ਜਾਂਦੀਆਂ ਹੈ। ਸੋ ਆਓ ਹੁਣ ਮੇਨ ਪੁਆਇੰਟ ਤੇ ਆਈਏ, ਖੁਸ਼ੀ ਹੈ ਕਿੱਥੇ? ਕਿਉਂਕਿ ਅਗਰ ਤੁਸੀਂ ਇਹ ਚੀਜ਼ ਨੂੰ ਸਮਝ ਲਿਆ ਨਾ ਕਿ ਖੁਸ਼ੀ ਕਿੱਥੇ ਹੈ, ਤਾਂ ਫਿਰ ਅਸੀਂ ਗਰੰਟੀ ਦਿੰਦੇ ਹਾਂ ਕਿ ਅਗਰ ਤੁਸੀਂ ਇਸ ਚੀਜ਼ ਨੂੰ ਸਮਝ ਕੇ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੇ ਜੀਵਨ 'ਚ ਵੀ ਹਮੇਸ਼ਾ ਖੁਸ਼ੀ ਬਣੀ ਰਹੇਗੀ ਔਰ ਕਦੀ ਕਮੀ ਆਏਗੀ ਨਹੀਂ ਤੁਹਾਨੂੰ। ਕਿਉਂਕਿ ਖੁਸ਼ੀ ਕਿੱਥੇ ਹੈ? ਜਦੋਂ ਉਸ ਰਾਜ ਨੂੰ ਅਸੀਂ ਸਮਝ ਕੇ ਉਹ ਕਰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਜਿੱਥੇ ਖੁਸ਼ੀ ਹੈ, ਜਦੋਂ ਉਹ ਕਰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਖੁਸ਼ੀਆਂ ਲੱਭਣ ਦੀ ਲੋੜ ਨਹੀਂ ਪਏਗੀ, ਖੁਸ਼ੀਆਂ ਆਪ ਆਣਗੀਆਂ ਸਾਡੇ ਕੋਲ। ਹੁਣ ਆਓ ਮੇਨ ਪੁਆਇੰਟ ਕਿ ਖੁਸ਼ੀ ਹੈ ਕਿੱਥੇ। ਸੋ ਮੌਲਾਨਾ ਰੂਮੀ, ਉਹ ਫਕੀਰ ਦੱਸਦੇ, ਫਕੀਰ ਆਪਣੀ ਬਾਣੀ 'ਚ ਆਪਣੇ ਸ਼ਬਦ ਦੇ ਜ਼ਰੀਏ ਉਹਨੂੰ ਜਵਾਬ ਦਿੰਦੇ ਆ ਕਿ ਬੇਟਾ, ਖੁਸ਼ੀ ਨਾ ਦੌਲਤ ਵਿੱਚ ਹੈ, ਨਾ ਸ਼ੋਹਰਤ ਵਿੱਚ ਹੈ, ਖੁਸ਼ੀ ਤੇਰੇ ਅੰਦਰ ਹੈ। ਖੁਸ਼ੀ ਕਿੱਥੇ ਹੈ? ਤੇਰੇ ਅੰਦਰ ਹੈ। ਹੁਣ ਲਾਈਨ ਨੂੰ ਦੁਬਾਰਾ ਕਵਾਂਗੇ, ਕਿਉਂਕਿ ਅੱਗੇ ਵੀ ਦੋ ਬੋਲ ਹੈ, ਫਿਰ ਥੋੜਾ ਪਤਾ ਲੱਗੇਗਾ ਕਿ खुशी ना दौलत में है, ना शोहरत में, ना ही दुनिया की किसी शय में, खुशी तुम्हारे अंदर है। जब तुम नेक अमाल करते हो, ये तब तुम्हें मिलती है। ਮਿਲਦੀ ਕਦੋਂ ਹੈ? ਰਾਜ ਸਮਝ ਲਓ ਇਸ ਚੀਜ਼ ਦਾ। ਕਹਿੰਦੇ ਖੁਸ਼ੀ ਕਿੱਥੇ ਹੈ? ਤੇਰੇ ਅੰਦਰ ਹੈ, पर जब तुम नेक अमाल करते हो, ये तब तुम्हें मिलती है। ਆਹ ਮੇਨ ਪੁਆਇੰਟ ਹੈ ਕਿ ਜਦ ਤੱਕ ਅਸੀਂ ਨੇਕ ਅਮਲ ਨਹੀਂ ਕਰਾਂਗੇ, ਨੇਕ ਕਰਮ ਨਹੀਂ ਕਰਾਂਗੇ, ਨੇਕੀਆਂ ਨਹੀਂ ਕਰਾਂਗੇ, ਸਾਡੇ ਜੀਵਨ 'ਚ ਖੁਸ਼ੀ ਕਦੀ। ਇਸ ਕਰਕੇ ਖੁਸ਼ੀ ਪੈਸੇ 'ਚ ਨਹੀਂ ਹੈ, ਸ਼ੋਹਰਤ 'ਚ ਨਹੀਂ ਹੈ। ਪਰ ਹਾਂ, ਅਗਰ ਉਸੇ ਪੈਸੇ ਨਾਲ ਅਸੀਂ ਕੋਈ ਭਲਾਈ ਦਾ ਕੰਮ ਕਰਦੇ ਹਾਂ, ਕਿਸੇ ਭੁੱਖੇ ਨੂੰ ਖਾਣਾ ਖਿਲਾ ਦਿੰਦੇ ਹਾਂ, ਫਿਰ ਖੁਸ਼ੀ ਜ਼ਰੂਰ ਮਿਲੇਗੀ, ਕਿਉਂਕਿ ਤੁਸੀਂ ਨੇਕ ਕੰਮ ਕਰ ਰਹੇ ਹੋ, ਤੁਸੀਂ ਅੱਛਾਈ ਦਾ ਕੰਮ ਕਰ ਰਹੇ ਹੋ। ਇਸ ਲਈ ਕਦੀ ਵੀ ਤੁਸੀਂ ਦੇਖ ਲੈਣਾ, ਤੁਹਾਨੂੰ ਆਪ ਫੀਲ ਹੋਏਗਾ, ਕਿਉਂਕਿ ਅਸੀਂ ਇਹ ਚੀਜ਼ ਦਾ ਅਨੁਭਵ ਕਈ ਵਾਰ ਲਿਆ ਕਿ ਬੰਦਾ ਆਪ ਜਿੰਨਾ ਮਰਜ਼ੀ ਅੱਛੇ ਤੋਂ ਅੱਛਾ ਖਾ ਲਵੇ, ਬੋਲੋ, ਸਮਝਦੇ ਹੋ ਕਿ ਨਹੀਂ? ਆਪ ਜਿੰਨਾ ਮਰਜ਼ੀ ਬੰਦਾ ਅੱਛੇ ਤੋਂ ਅੱਛਾ ਖਾ ਲਵੇ, ਉਹਦੇ ਨਾਲ ਪੇਟ ਭਰੇਗਾ, ਹੋਏਗਾ ਕਿ ਠੀਕ ਹੈ, ਮੈਂ ਅੱਛਾ ਖਾਣਾ ਖਾ ਲਿਆ। ਪਰ ਕਦੀ ਕਿਸੇ ਭੁੱਖੇ ਨੂੰ ਖਿਲਾ ਕੇ ਦੇਖਿਓ, ਉਹਨੂੰ ਖਾਂਦਾ ਦੇਖ ਕੇ ਨਾ ਜੋ ਰੂਹ ਨੂੰ ਸਕੂਨ ਮਿਲੇਗਾ, ਸ਼ਾਂਤੀ ਮਿਲੇਗੀ, ਉਹਦੇ ਵਰਗਾ ਮਜ਼ਾ ਹੀ ਕਿਤੇ ਹੈ ਹੀ ਨਹੀਂ। ਕਿਉਂਕਿ ਆਪ ਖਾਣ ਨਾਲ ਉਹ ਗੱਲ ਨਹੀਂ ਬਣਦੀ ਜੋ ਭੁੱਖੇ ਨੂੰ।
ਜਿੱਦਾਂ ਹਜ਼ਰਤ ਅਲੀ ਨੇ ਕਿਹਾ ਸੀ ਨਾ, ਮੈਂ ਖਾਊਂਗਾ ਤਾਂ ਮੈਨੂੰ ਖੁਸ਼ੀ ਮਿਲੇਗੀ, ਪਰ ਜੇ ਮੈਂ ਕਿਸੇ ਭੁੱਖੇ ਨੂੰ ਖਿਲਾਊਂਗਾ ਤਾਂ ਮੇਰਾ ਖੁਦਾ ਖੁਸ਼ ਹੋਏਗਾ। ਇਹ ਹਜ਼ਰਤ ਅਲੀ ਦੀ ਬਚਨ ਹੈ। ਕਹਿੰਦੇ, ਮੈਂ ਖਾਊਂਗਾ ਤਾਂ ਮੈਨੂੰ ਖੁਸ਼ੀ ਮਿਲਣੀ ਹੈ ਕਿ ਮੈਂ ਖਾਧਾ, ਮੇਰਾ ਪੇਟ ਭਰੇਗਾ, ਪਰ ਜਦੋਂ ਮੈਂ ਕਿਸੇ ਭੁੱਖੇ ਨੂੰ ਖਿਲਾਉਂਦਾ ਤਾਂ ਮੇਰਾ ਯਾਰ ਖੁਸ਼ ਹੋਏਗਾ, ਮੇਰਾ ਰੱਬ ਖੁਸ਼ ਹੋਏਗਾ। ਔਰ ਜਦੋਂ ਰੱਬ ਖੁਸ਼ ਹੋਵੇ ਤਾਂ ਫਿਰ ਜਿਹੜੀਆਂ ਖੁਸ਼ੀਆਂ ਇਨਸਾਨ ਨੂੰ ਮਿਲਣੀਆਂ ਨਾ, ਉਹਦਾ ਮੁਕਾਬਲਾ ਕੋਈ ਹੋਰ ਕਰ ਹੀ ਨਹੀਂ ਸਕਦਾ। ਇਸ ਕਰਕੇ ਹੁਣ ਇਹ ਗੱਲ ਆਪਣੇ ਦਿਲੋ ਦਿਮਾਗ 'ਚ ਅੱਛੀ ਤਰ੍ਹਾਂ ਬਿਠਾ ਲਓ ਕਿ ਖੁਸ਼ੀ ਨਾ ਦੌਲਤ ਵਿੱਚ ਹੈ, ਨਾ ਸ਼ੋਹਰਤ ਵਿੱਚ, ਨਾ ਦੁਨੀਆ ਦੀ ਕਿਸੇ ਸ਼ੈ ਵਿੱਚ ਹੈ। ਖੁਸ਼ੀ ਤੁਹਾਡੇ ਅੰਦਰ ਹੈ, ਪਰ ਇਹ ਮਿਲਦੀ ਉਦੋਂ ਜਦੋਂ ਅਸੀਂ ਨੇਕ ਅਮਾਲ ਕਰਦੇ। ਅਮਾਲ ਦਾ ਮਤਲਬ ਹੈ ਅੱਛੇ ਕੰਮ ਕਰਦੇ ਹਾਂ, ਅੱਛੇ ਕਰਮ ਕਰਦੇ ਹਾਂ। ਤਾਂ ਹੀ ਤਾਂ ਆਂਦਾ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ। ਇਹ ਅਮਲ ਹੀ ਹੈ ਜਿਹੜੇ ਇੱਥੇ ਵੀ ਸਾਨੂੰ ਬਚਾਉਂਦੇ ਆ ਤਾਂ ਰੱਬ ਦੇ ਘਰ ਵੀ ਇਹਨਾਂ ਨੇ ਸਾਨੂੰ ਬਚਾਉਣਾ ਹੈ। ਇਸ ਲਈ ਚੈੱਕ ਕਰੋ ਕਿ ਅਸੀਂ ਜਿਹੜੇ ਅਮਾਲਾਂ ਦੇ ਨਾਲ, ਅੱਛੇ ਅਮਲਾਂ ਦੇ ਨਾਲ, ਅੱਛੀ ਕਰਨੀ ਦੇ ਨਾਲ ਖੁਸ਼ੀ ਜੁੜੀ ਹੋਈ ਹੈ, ਕਿ ਅਸੀਂ ਉਹ ਅੱਛੀ ਕਰਨੀ ਕਰਦੇ ਵੀ ਹਾਂ? ਹੁਣ ਜੇ ਬੰਦਾ ਅੱਛੇ ਅਮਾਲ ਕਰੇ ਨਾ, ਅੱਛਾ ਕਰਮ ਕਰੇ ਨਾ, ਕੁਝ ਅੱਛਾ ਕਰੇ ਨਾ, ਉਹ ਰੱਬ ਨੂੰ ਕਹੀ ਜਾਵੇ, ਰੱਬਾ ਮੈਨੂੰ ਖੁਸ਼ੀ ਦੇ ਦੇ, ਮੇਰੇ ਜੀਵਨ 'ਚ ਬੜੇ ਦੁੱਖ ਹੈ, ਮੈਨੂੰ ਸ਼ਾਂਤੀ ਦੇ ਦੇ, ਸਕੂਨ ਦੇ ਦੇ, ਖੁਸ਼ੀ ਦੇ ਦੇ, ਤਾਂ ਰੱਬ ਨੇ ਕਹਿਣਾ, ਭਾਈ ਮੈਂ ਤਾਂ ਤਿਆਰ ਹੀ ਆ ਦੇਣ ਨੂੰ, ਉਹ ਤੂੰ ਉਹ ਅਮਾਲ ਤਾਂ ਕਰ ਜਿਹਦੇ ਨਾਲ ਖੁਸ਼ੀ ਜੁੜੀ ਹੋਈ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਨਾ ਕਿ ਤੁਸੀਂ ਇੱਕ ਖਾਲੀ ਗਮਲਾ ਲੈ ਕੇ ਬਹਿ ਜਾਓ ਔਰ ਰੱਬ ਨੂੰ ਕਹੋ, ਰੱਬਾ ਲਾ ਦੇ ਫੁੱਲ ਇਹਦੇ 'ਚ, ਲਾ ਦੇ ਇਹਦੇ 'ਚ ਗੁਲਾਬ ਦੇ ਫੁੱਲ, ਲਾ ਦੇ ਇਹਦੇ 'ਚ ਚੰਪਾ ਚਮੇਲੀ, ਤਾਂ ਰੱਬ ਨੇ ਕਹਿਣਾ, ਮੈਂ ਤਾਂ ਫੁੱਲ ਲਾਉਣ ਨੂੰ ਤਿਆਰ ਹਾਂ, ਤੂੰ ਬੀਜ ਤਾਂ ਬੀ, ਤੂੰ ਕਲਮ ਤਾਂ ਲਾ। ਉਹ ਕਲਮ ਲਾਣਾ ਤੇਰਾ ਕੰਮ ਹੈ, ਬੀਜ ਬੋਣਾ ਤੇਰਾ ਕੰਮ ਹੈ, ਤਾਂ ਬੀਜ ਨੂੰ ਬ੍ਰਿਕਸ਼ ਬਣਾਉਣਾ ਮੇਰਾ ਕੰਮ ਹੈ। ਉਹ ਪੌਦੇ ਤੇ ਫਲ ਫੁੱਲ ਲਾਣਾ ਮੇਰਾ ਕੰਮ ਹੈ। ਪਹਿਲਾਂ ਤੂੰ ਆਪਣਾ ਕਰਮ ਕਰ, ਜਦੋਂ ਤੂੰ ਆਪਣਾ ਕੰਮ ਕਰੇਗਾ ਤਾਂ ਫਿਰ ਮੇਰੇ ਤੇ ਛੱਡ ਦੇ। ਜੇ ਤੂੰ ਸਹੀ ਕੀਤਾ ਤਾਂ ਫਿਰ ਮੇਰੇ ਵੱਲੋਂ ਤਾਂ ਕਮੀ ਹੋ ਹੀ ਨਹੀਂ ਸਕਦੀ। ਪਰ ਅੱਜ ਫਰਕ ਇਹੀ ਹੈ ਕਿ ਬੰਦਾ ਆਪ ਕੁਝ ਕਰਦਾ ਨਹੀਂ ਹੈ, ਉਹ ਰੱਬ ਕੋਲੋਂ, ਰੱਬਾ ਤੂੰ ਹੀ ਕਰ ਦੇ, ਰੱਬਾ ਦੇ ਦੇ ਖੁਸ਼ੀਆਂ, ਦੇ ਦੇ ਕਾਮਯਾਬੀ, ਭਰ ਦੇ ਮੇਰੀ ਝੋਲੀ ਖੁਸ਼ੀਆਂ ਨਾਲ। ਤਾਂ ਹੁਣ ਜੇ ਨਾ ਭਰੇ ਤਾਂ ਰੱਬ ਸਾਰਿਆਂ ਨੂੰ ਖੁਸ਼ੀਆਂ ਦੇਈ ਜਾਂਦਾ, ਮੈਨੂੰ ਨਹੀਂ ਦਿੰਦਾ। ਤਾਂ ਯਾਦ ਰੱਖੋ, ਜੇ ਕਿਸੇ ਨੂੰ ਖੁਸ਼ੀ ਮਿਲ ਰਹੀ ਹੈ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਅੱਛਾਈ, ਕੋਈ ਅੱਛਾ ਕਰਮ ਉਹ ਕਰ ਰਿਹਾ ਹੈ, ਤਾਂ ਖੁਸ਼ੀ ਉਹਨੂੰ ਮਿਲ ਰਹੀ ਹੈ। ਹੁਣ ਉਹਦੀ ਖੁਸ਼ੀ ਨੂੰ ਦੇਖ ਕੇ ਸੜੋ ਨਾ, ਬਲਕਿ ਇਹ ਸੋਚੋ ਕਿ ਮੈਂ ਵੀ ਅੱਛਾਈ ਕਰਾਂ, ਮੈਂ ਵੀ ਅੱਛਾ ਕਰਮ ਕਰਾਂ ਤਾਂ ਕਿ ਖੁਸ਼ੀ ਮੈਨੂੰ ਵੀ ਮਿਲੇ। ਹੁਣ ਜਿੱਦਾਂ ਇਹਨੂੰ ਇਦਾਂ ਦੁਨਿਆਵੀ ਤਰੀਕੇ ਨਾਲ ਸਮਝ ਲਓ ਕਿ ਜੇ ਇੱਕ ਦੇ ਘਰ 'ਚ ਗੁਲਾਬ ਦੇ ਫੁੱਲਾਂ ਦੀ ਮਹਿਕ ਆ ਰਹੀ ਹੈ, ਬੰਦਾ ਖੜਾ ਹੈ ਉਹਦੀ ਦੀਵਾਰ ਦੇ ਨਾਲ ਬਾਹਰਲੇ ਪਾਸੇ, ਬੰਦਾ ਕਹਿੰਦਾ ਇਹਦੇ ਘਰ 'ਚੋਂ ਬੜੀ ਫੁੱਲਾਂ ਦੀ ਖੁਸ਼ਬੂ ਆ ਰਹੀ ਹੈ, ਬੜੀ ਗੁਲਾਬਾਂ ਦੀ ਮਹਿਕ ਆ ਰਹੀ ਹੈ। ਫਿਰ ਰੱਬ ਨੂੰ ਕਹੇ, ਰੱਬਾ, ਹੈਂ, ਕਮਾਲ ਦੀ ਗੱਲ ਹੈ, ਮੈਂ ਵੀ ਇਸ ਦੁਨੀਆ ਤੇ ਰਹਿੰਦਾ, ਇਹ ਵੀ ਇਸ ਦੁਨੀਆ ਤੇ ਰਹਿੰਦਾ ਹੈ, ਇਹਦੇ ਘਰ 'ਚੋਂ ਗੁਲਾਬਾਂ ਦੀ ਮਹਿਕ ਆ ਰਹੀ ਹੈ ਤਾਂ ਮੇਰੇ ਘਰ 'ਚ ਆਂਦੀ ਨਹੀਂ। ਰੱਬਾ ਤੂੰ ਬੜਾ ਪੱਖ ਕਰਦਾ ਹੈ, ਉਹਨੂੰ ਫੁੱਲਾਂ ਦੀ ਮਹਿਕ ਦੇ ਦਿੱਤੀ ਤਾਂ ਮੈਨੂੰ ਕੀ ਦਿੱਤਾ ਤੂੰ?
ਮੇਰੇ ਘਰ 'ਚ ਮਹਿਕ ਹੀ ਹੈ ਨਹੀਂ, ਰੱਬਾ ਫਰਕ ਕਰਦਾ ਆ। ਤਾਂ ਜੇ ਰੱਬ ਦੀ ਆਵਾਜ਼ ਸੁਣੋ ਤਾਂ ਰੱਬ ਉੱਪਰ ਬੈਠਾ ਕਹੇਗਾ, ਬੇਟਾ, ਮੈਂ ਫਰਕ ਨਹੀਂ ਕਰਦਾ, ਦਰਅਸਲ ਉਹਨੇ ਕਿਆਰੀ 'ਚ ਫੁੱਲ ਬੀਜੇ ਹੈ, ਉਹਨੇ ਕਿਆਰੀ 'ਚ ਕਲਮਾਂ ਲਾਈਆਂ ਹੈ। ਹੁਣ ਫੁੱਲ ਉਹਨੇ ਬੀਜੇ ਸੀ, ਬੀਜ ਬੀਜੇ ਸੀ, ਤਾਂ ਉਹਨੇ ਜੋ ਧਰਤੀ ਨੂੰ ਦੇਣਾ ਹੈ, ਤਾਂ ਮੇਰੀ ਰਹਿਮਤ ਨੇ ਜਿੱਦਾਂ ਦਾ ਬੀਜ ਉਹਨਾਂ ਦੇਣਾ, ਉਹਨੂੰ ਪੌਦਾ ਤਾਂ ਬਣਾਉਣਾ ਹੀ ਹੈ। ਹੁਣ ਤੂੰ ਨਹੀਂ ਬੀਜੇ ਤਾਂ ਇਹ 'ਚ ਮੇਰਾ ਕਸੂਰ ਕੀ ਹੈ? ਤੇਰਾ ਕਸੂਰ ਹੈ। ਜੇ ਤੂੰ ਚਾਹੁੰਦਾ ਤੇਰੇ ਘਰ 'ਚ ਵੀ ਫੁੱਲਾਂ ਦੀ ਖੁਸ਼ਬੂ ਆਵੇ, ਤਾਂ ਉਹਦੀ ਮਹਿਕ ਨੂੰ ਦੇਖ ਕੇ ਸੜ ਨਾ, ਉਹਦੀ ਮਹਿਕ ਨੂੰ ਦੇਖ ਕੇ ਜਲਨ ਨਾ ਕਰ, ਬਲਕਿ ਇਹ ਸਿੱਖਿਆ ਲੈ ਕਿ ਜੇ ਉਹਦੇ ਘਰ ਚੋਂ ਫੁੱਲਾਂ ਦੀ ਮਹਿਕ ਆ ਸਕਦੀ, ਤਾਂ ਮੈਂ ਵੀ ਕੁਝ ਐਸਾ ਬੀਜ ਬੋਵਾਂ ਕਿ ਮੇਰੇ ਘਰ ਚੋਂ ਵੀ ਮਹਿਕ ਆਣੀ ਸ਼ੁਰੂ ਹੋ ਜਾਵੇ। ਸਮਝ ਰਹੇ ਹੋ ਕਿ ਨਹੀਂ? ਕਿਉਂਕਿ ਸ਼ਿਕਾਇਤ ਕਰਨਾ ਬੜਾ ਸੌਖਾ ਹੈ, ਪਰ ਮਿਹਨਤ ਕਰਕੇ ਆਪਣੇ ਨੂੰ ਬਿਹਤਰ ਬਣਾਉਣਾ ਬੜਾ ਔਖਾ ਹੈ। ਪਰ ਜਿਹੜੇ ਇਹ ਔਖਾ ਕੰਮ ਕਰਨ ਨੂੰ ਤਿਆਰ ਹੋ ਜਾਂਦੇ, ਜ਼ਿੰਦਗੀ 'ਚ ਕਾਮਯਾਬੀ ਵੀ ਉਹਨਾਂ ਨੂੰ ਮਿਲਦੀ ਹੈ। ਇਸ ਲਈ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਫਿਰ ਬਿਹਤਰ ਕਰਨ ਵਾਸਤੇ, ਅੱਛਾ ਕਰਨ ਵਾਸਤੇ, ਅੱਛਾਈ ਕਰਨ ਵਾਸਤੇ ਸਾਨੂੰ ਹਮੇਸ਼ਾ ਆਪਣੇ ਆਪ ਨੂੰ ਤਿਆਰ ਰੱਖਣਾ ਪੈਣਾ ਹੈ, ਕਿਉਂਕਿ ਜੋ ਅੱਛਾ ਕਰਦਾ ਹੈ, ਫਿਰ ਉਹਨੂੰ ਅੱਛਾ ਮਿਲਦਾ ਵੀ ਜ਼ਰੂਰ ਹੈ, ਕਿਉਂਕਿ ਅੱਛਾਈ ਦੇ ਨਾਲ ਹੀ ਖੁਸ਼ੀਆਂ ਜੁੜੀਆਂ ਹੈ। ਤੁਸੀਂ ਕਦੇ ਵੀ ਦੇਖ ਲੈਣਾ, ਕੋਈ ਤੁਹਾਡੇ ਕੋਲ ਪਾਣੀ ਮੰਗ ਲਵੇ ਨਾ, ਪਾਣੀ ਦਿਓ ਉਸ ਨੂੰ, ਤੁਹਾਡੀ ਆਤਮਾ ਨੂੰ ਅੰਦਰੋਂ ਖੁਸ਼ ਹੋਏਗੀ ਕਿ ਮੈਂ ਕੁਝ ਅੱਛਾ ਕੀਤਾ ਹੈ। ਕੋਈ ਤੁਹਾਨੂੰ ਰਸਤਾ ਪੁੱਛ ਲਵੇ ਔਰ ਤੁਸੀਂ ਉਹਨੂੰ ਸਹੀ ਰਸਤਾ ਦਿਖਾ ਦੇਵੋ ਕਿ ਭਾਈ, ਇੱਥੋਂ ਇਦਾਂ ਮੁੜ ਜਾ, ਤਾਂ ਫਿਰ ਵੀ ਤੁਸੀਂ ਕੁਝ ਅੱਛਾ ਕੀਤਾ, ਭੁੱਲੇ ਨੂੰ ਰਸਤਾ ਦਿਖਾਇਆ, ਤੁਹਾਨੂੰ ਅੰਦਰ ਇੱਕ ਸੰਤੁਸ਼ਟੀ ਹੋਏਗੀ। ਪਰ ਜਦੋਂ ਤੁਸੀਂ ਕੁਝ ਬੁਰਾ ਕਰਦੇ ਹੋ, ਜਦੋਂ ਤੁਸੀਂ ਕੁਝ ਮਾੜਾ ਕਰਦੇ ਹੋ, ਤਾਂ ਫਿਰ ਯਾਦ ਰੱਖੋ, ਉਹ ਮਾੜਾ ਕਰਕੇ ਬੇਸ਼ੱਕ ਤੁਹਾਡੇ ਚਿਹਰੇ ਤੇ ਹੋਵੇ, ਲੈ ਮੈਂ ਇਹਨੂੰ ਧੋਖਾ ਦੇ ਦਿੱਤਾ ਜਾਂ ਮੈਂ ਇਹਨਾਂ ਮਜ਼ਾਕ ਕਰ ਲਿਆ ਜਾਂ ਮੈਂ ਇਹਨੂੰ ਭੁਲੇਖੇ 'ਚ ਪਾ ਦਿੱਤਾ, ਤੁਸੀਂ ਬਾਹਰੋਂ ਜ਼ਰੂਰ ਥੋੜੀ ਦੇਰ ਹੱਸ ਲਓਗੇ, ਪਰ ਤੁਹਾਡੀ ਆਤਮਾ ਤੇ ਨਾ ਇੱਕ ਬੋਝ ਪੈ ਜਾਏਗਾ ਕਿ ਮੈਂ ਕੁਛ ਨਾ ਕੁਛ ਗਲਤ ਕੀਤਾ ਹੈ। ਔਰ ਜਿਹਨੂੰ ਅਹਿਸਾਸ ਹੁੰਦਾ ਮੈਂ ਕੁਛ ਗਲਤ ਕੀਤਾ ਹੈ, ਉਹਨੂੰ ਨਾ ਪੈਸਾ ਮਜ਼ਾ ਦਿੰਦਾ ਹੈ, ਉਹਨੂੰ ਨਾ ਖਾਣਾ ਮਜ਼ਾ ਦਿੰਦਾ ਤੇ ਨਾ ਹੀ ਦੁਨੀਆ ਦੀ ਕੋਈ ਸ਼ੈ। ਪਰ ਜਿਹਨੂੰ ਪਤਾ ਮੈਂ ਕੁਛ ਅੱਛਾ ਕੀਤਾ ਹੈ, ਫਿਰ ਉਹ ਹਮੇਸ਼ਾ ਸੰਤੁਸ਼ਟ ਰਹਿੰਦਾ ਔਰ ਰਾਤ ਨੂੰ ਨੀਂਦ ਵੀ ਬੜੀ ਗਹਿਰੀ ਆਉਂਦੀ ਹੈ ਫਿਰ। ਸਮਝਦੇ ਹੋ ਕਿ ਨਹੀਂ? ਹੁਣ ਕਈ ਕਹਿੰਦੇ ਰਾਤ ਨੂੰ ਸਾਨੂੰ ਨੀਂਦ ਨਹੀਂ ਆਉਂਦੀ। ਜਰਾ ਹੁਣ ਗੌਰ ਕਰਨ ਵਾਲੀ ਗੱਲ ਹੈ। ਪਰ ਇੱਥੇ ਵੀ ਦੱਸਾਂਗੇ, ਕੋਈ ਤਾਂ ਇਸ਼ਕ ਵਿੱਚ ਜਾਗਦੇ, ਉਹ ਗੱਲ ਹੋਰ ਹੈ, ਕੋਈ ਬੰਦਗੀ 'ਚ ਜਾਗਦੇ, ਉਹ ਗੱਲ ਹੋਰ ਹੈ। ਪਰ ਕਈ ਨਾ ਇਦਾਂ ਦੀ ਕਰਨੀ ਕਰਦੇ ਕਿ ਟੈਨਸ਼ਨ ਦੇ ਨਾਲ ਕਿਤੇ ਫੜਿਆ ਨਾ ਜਾਵਾਂ, ਕਿਤੇ ਕੁਝ ਹੋ ਨਾ ਜਾਵੇ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਉਹ ਟੈਨਸ਼ਨ ਨਾਲ ਕੋਈ ਬੁਰਾ ਕੀਤਾ ਹੋਵੇ ਤਾਂ ਅੰਦਰ ਬੇਚੈਨੀ ਇੰਨੀ ਹੁੰਦੀ ਕਿ ਬੰਦੇ ਨੂੰ ਸਕੂਨ ਮਿਲਦਾ ਹੀ ਨਹੀਂ ਹੈ। ਇਹ ਸਮਝ ਲੈਣਾ ਸਾਰਿਆਂ ਨੇ। ਇਸ ਕਰਕੇ ਇਹ ਚੈੱਕ ਕਰੋ ਕਿ ਮੈਂ ਕੀ ਅੱਛਾ ਕਰ ਸਕਦਾ ਹਾਂ। ਔਰ ਫਿਰ ਕਵਾਂਗੇ ਕਿ ਦੁਨੀਆ ਤੇ ਕੋਈ ਵੀ ਇਨਸਾਨ ਐਸਾ ਨਹੀਂ ਹੈ ਕਿ ਜਿਹੜਾ ਸੋਚ ਲਵੇ ਕਿ ਮੈਂ ਅੱਛਾ ਕਰਨਾ ਤਾਂ ਅੱਛਾ ਕਰ ਨਾ ਸਕੇ। ਇਸ ਲਈ ਇੱਥੇ ਇੱਕ ਲਾਈਨ ਤੁਹਾਨੂੰ ਕਹਿਣਾ ਚਾਹਾਂਗੇ, ਆਪਣੇ ਦਿਲੋ ਦਿਮਾਗ 'ਚ ਬਿਠਾ ਲੈਣੀ ਤੁਸੀਂ।
कि आज हजारों बुराइयां हो आप में, लेकिन आज हजारों बुराइयां हो आप में, लेकिन ये विश्वास रखना कि मैं अच्छा कर सकता हूं, मैं अच्छा बन सकता हूं, मैं अच्छा करके दिखाऊंगा, मैं अच्छा बन के दिखाऊंगा। ਇਹ ਸੋਚ ਰੱਖੋ ਆਪਣੇ ਅੰਦਰ। ਹੁਣ ਕੋਈ ਕਹੇ ਤੇਰੇ 'ਚ ਆਹ ਕਮੀ ਹੈ, ਫਰਜ਼ ਕਰੋ ਕੋਈ ਕਹਿੰਦਾ ਤੂੰ ਨਸ਼ਾ ਕਰਦਾ ਹੈ, ਉਹ ਤੈਨੂੰ ਗਾਲੀ ਦੇਣ ਦੀ ਆਦਤ ਹੈ, ਤੈਨੂੰ ਨਿੰਦਿਆ ਕਰਨ ਦੀ ਆਦਤ ਹੈ, ਤੈਨੂੰ ਝੂਠ ਬੋਲਣ ਦੀ ਆਦਤ ਹੈ। ਕਹੋ ਠੀਕ ਹੈ, ਅੱਜ ਮੇਰੇ 'ਚ ਬੁਰਾਈ ਹੈ, ਪਰ ਅੱਜ ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਸੋਚ ਲਿਆ, ਫੈਸਲਾ ਕਰ ਲਿਆ ਕਿ ਮੈਂ ਹੁਣ ਆਪਣੀਆਂ ਬੁਰਾਈਆਂ ਨੂੰ ਖਤਮ ਕਰਨਾ ਹੈ, ਕਿਉਂਕਿ ਜਿੰਨੀਆਂ ਮਰਜ਼ੀ ਮੇਰੇ 'ਚ ਬੁਰਾਈਆਂ ਹੈ, ਪਰ ਅੱਜ ਮੈਂ ਫੈਸਲਾ ਕਰ ਲਿਆ ਕਿ ਮੈਂ ਆਪਣੇ ਆਪ ਤੇ ਮੈਨੂੰ ਵਿਸ਼ਵਾਸ ਹੈ ਕਿ ਮੈਂ ਹੁਣ ਅੱਛਾ ਬਣ ਕੇ ਦਿਖਾਣਾ ਹੈ, ਅੱਛਾ ਕਰਕੇ ਦਿਖਾਣਾ ਹੈ, ਮੈਂ ਅੱਛਾ ਕਰਨਾ ਹੈ, ਮੈਂ ਅੱਛਾ ਬਣਨਾ ਹੈ। ਜਿੱਦਾਂ ਹੀ ਤੁਹਾਡੀ ਇਹ ਸੋਚ ਆ ਜਾਂਦੀ ਹੈ ਨਾ, ਤੁਹਾਡੇ ਅੰਦਰ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜਿਹੜਾ ਕਹੇ ਕਿ ਜਿੱਦਾਂ ਦਾ ਮੈਂ ਠੀਕ ਆ, ਮੈਂ ਨਹੀਂ ਬਦਲਣਾ ਆਪਣੇ ਆਪ ਨੂੰ, ਕਰ ਲਓ ਜੋ ਕਰਨਾ, ਤੇ ਇਦਾਂ ਦਾ ਇਨਸਾਨ ਜਿੱਥੇ ਹੈ ਉੱਥੋਂ ਵੀ ਗਿਰ ਜਾਂਦਾ ਹੈ। ਇਸ ਲਈ ਪਹਿਲੇ ਹੀ ਤੁਹਾਨੂੰ ਕਿਹਾ ਕਿ ਅਸੀਂ ਗਿਰਨ ਵਾਸਤੇ ਪੈਦਾ ਨਹੀਂ ਹੋਏ, ਸਾਨੂੰ ਉਸ ਪਰਮਾਤਮਾ ਨੇ ਪੈਦਾ ਕੀਤਾ ਹੈ ਉਠਾਉਣ ਵਾਸਤੇ ਕਿ ਉੱਠੋ। ਤਾਂ ਹੀ ਤਾਂ ਸਵਾਮੀ ਵਿਵੇਕਾਨੰਦ ਵੀ ਕਹਿੰਦੇ ਕਿ ਉੱਠੋ, ਜਾਗੋ, ਚਲੋ, ਔਰ ਉਦੋਂ ਤੱਕ ਨਾ ਰੁਕੋ ਜਦ ਤੱਕ ਤੁਹਾਨੂੰ ਕਾਮਯਾਬੀ ਦੀ ਮੰਜ਼ਿਲ ਮਿਲ ਨਾ ਜਾਵੇ। ਉਹਨਾਂ ਨੇ ਉੱਠਣ ਨੂੰ ਕਿਹਾ, ਜਾਗਣ ਨੂੰ ਕਿਹਾ ਹੈ, ਚੱਲਣ ਨੂੰ ਕਿਹਾ ਹੈ, ਕਿਉਂਕਿ ਮੰਜ਼ਿਲ ਬੈਠੇ ਰਹਿਣ ਵਾਲਿਆਂ ਨੂੰ ਕਦੀ ਨਹੀਂ ਮਿਲਦੀ। ਸੁੱਤਿਆਂ ਨੂੰ ਕਦੀ ਮੰਜ਼ਿਲ, ਸੁੱਤਿਆਂ ਨੂੰ ਸੁਪਨੇ ਜ਼ਰੂਰ ਮਿਲ ਜਾਂਦੇ ਕਿ ਪਹੁੰਚ ਗਿਆ ਮੰਜ਼ਿਲ ਤੇ, ਪਰ ਜਦ ਅੱਖਾਂ ਖੁੱਲਦੀਆਂ ਪਤਾ ਲੱਗਦਾ ਮੈਂ ਤਾਂ ਉੱਥੇ ਦਾ ਉੱਥੇ ਹੀ ਹਾਂ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਜਗਾਓ ਆਪਣੇ ਆਪ ਨੂੰ। ਜਗਾਉਣ ਦਾ ਮਤਲਬ ਕੀ ਹੈ? ਆਪਣੇ ਅੰਦਰ ਸੋਚ ਬਦਲੋ ਕਿ ਮੈਂ ਹਰ ਬੁਰਾਈ ਦਾ ਤਿਆਗ ਕਰਕੇ ਜੇ ਮੈਂ ਖੁਸ਼ੀ ਚਾਹੁੰਦਾ ਤਾਂ ਅੱਜ ਤੋਂ ਮੈਂ ਅੱਛਾ ਕਰਨ ਦੀ ਕੋਸ਼ਿਸ਼ ਕਰਨੀ ਹੈ, ਅੱਛਾ ਕਰਕੇ ਦਿਖਾਣਾ ਹੈ। ਕਿਉਂਕਿ ਜੇ ਸੋਚ ਲਵੇ ਬੰਦਾ ਹੁੰਦਾ ਕਿ ਨਹੀਂ? ਜਵਾਬ ਦਿਓ ਸਾਨੂੰ, ਅੱਜ ਤੋਂ ਸੋਚ ਲਓ ਫਿਰ। ਔਰ ਹੁਣ ਅਗਲੇ ਪੁਆਇੰਟ ਤੇ ਆ ਜਾਈਏ ਜੋ ਕਿ ਸਭ ਤੋਂ ਜ਼ਰੂਰੀ ਹੈ। ਕਹਿੰਦੇ तीन चीजें, ਜਰਾ ਹੁਣ ਗੌਰ ਕਰਨਾ, तीन चीजें ऐसी हैं जो अगर इंसान में हो तो वो इंसान बाकमाल हो जाता है। ਜਰਾ ਹੁਣ ਗੌਰ ਕਰਨਾ, ਉਹ ਤਿੰਨ ਚੀਜ਼ਾਂ ਕਿਹੜੀਆਂ ਦੱਸੀਆਂ ਹੈ। ਔਰ ਫਿਰ ਕਵਾਂਗੇ, ਆ ਜਾਈਏ, ਇੱਕ ਬਹੁਤ ਬੜੇ ਫਕੀਰ ਹੋਏ ਆ ਜਿਨ੍ਹਾਂ ਦਾ ਨਾਮ ਸੀ ਸ਼ਮਸ ਤਬਰੇਜ਼, ਜੋ ਕਿ ਮੌਲਾਨਾ ਰੂਮੀ ਦੇ ਗੁਰੂ ਵੀ ਸੀ। ਹੁਣ ਉਹ ਤਬਰੇਜ਼ ਨੇ ਕਹਿੰਦੇ तीन चीजें ऐसी हैं, ਆਪਣੇ ਪਿਆਰਿਆਂ ਨੂੰ ਦੱਸਿਆ ਕਿ ਤਿੰਨ ਚੀਜ਼ਾਂ ਐਸੀਆਂ ਹੈ ਕਿ अगर तीन चीजें ऐसी हैं जिसके पास होती हैं, जिस इंसान के पास वो होती है वो बाकमाल हो जाता है, खुदा के करीब हो जाता है। ਹੁਣ ਜ਼ਰਾ ਗੌਰ ਕਰੋ, ਤਿੰਨ ਚੀਜ਼ਾਂ ਕਿਹੜੀਆਂ ਹੈ?
ਉਹ ਤਿੰਨ ਚੀਜ਼ਾਂ ਅਗਰ ਅਸੀਂ ਆਪਣੇ ਅੰਦਰ ਬਣਾ ਲਈਏ, ਅਸੀਂ ਆਪਣੇ ਅੰਦਰ ਪੈਦਾ ਕਰ ਲਈਏ, ਜਾਂ ਅਸੀਂ ਉਹਨਾਂ ਨੂੰ ਸਮਝ ਲਈਏ, ਆਪਣੇ ਅੰਦਰੋਂ ਸਿੱਖ ਲਈਏ, ਉਹਨਾਂ ਨੂੰ ਹਾਸਿਲ ਕਰ ਲਈਏ, ਤਾਂ ਅਸੀਂ ਬਾਕਮਾਲ। ਬਾਕਮਾਲ ਕਿਹਨੂੰ ਕਹਿੰਦੇ ਆ? ਇਹ ਕਹਿੰਦਾ ਕਿ ਬੰਦਾ ਕਮਾਲ ਦਾ ਹੀ ਆ ਭਾਈ ਇਹ। ਬੋਲੋ, ਸਮਝਦੇ ਹੋ ਕਿ ਨਹੀਂ? ਇਹ ਬੰਦਾ ਕਮਾਲ ਦਾ ਹੈ, ਇਹ ਉਹ ਵੀ ਕਰ ਦਿੰਦਾ ਹੈ ਜੋ ਕੋਈ ਕਰ ਨਹੀਂ ਸਕਦਾ। ਇਹਦੇ ਕੋਲ ਉਹ ਵੀ ਜਵਾਬ ਹੈ ਜਿਹਦੇ ਕਿਸੇ ਕੋਲ ਨਹੀਂ ਹੁੰਦੇ। ਇਹ ਹਰ ਮੁਸ਼ਕਿਲ ਨੂੰ ਹੱਸਦਾ ਹੋਇਆ ਪਾਰ ਕਰ ਜਾਂਦਾ। ਭਾਈ ਕਮਾਲ ਦਾ ਬੰਦਾ ਹੈ। ਕਹਿੰਦੇ ਉਹ ਇਨਸਾਨ ਬਾਕਮਾਲ ਹੋ ਜਾਂਦਾ ਹੈ। जिस शख्स के पास ये तीन चीजें हैं, वो बाकमाल हो जाता है और खुदा के करीब हो जाता है। ਹੁਣ ਜਰਾ ਦੱਸ ਦਈਏ ਉਹ ਤਿੰਨ ਚੀਜ਼ਾਂ ਕਿਹੜੀਆਂ ਕਹੀਆਂ ਉਹਨਾਂ ਨੇ? ਪਰ ਦੱਸਾਂਗੇ ਫਿਰ ਜੇ ਤੁਸੀਂ ਉਹ 'ਤੇ ਅਮਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਠੀਕ ਹੈ, ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਕੇ ਆਪਣੇ ਜੀਵਨ 'ਚ ਉਤਾਰਨ ਦੀ, ਕਿਉਂਕਿ ਪਹਿਲਾਂ ਇਹ ਦੱਸੋ, ਬਾਕਮਾਲ ਹੋਣਾ ਚਾਹੁੰਦੇ ਹੋ ਕਿ ਨਹੀਂ ਤੁਸੀਂ, ਜਾਂ ਸਧਾਰਨ ਜ਼ਿੰਦਗੀ ਜੀਣਾ ਚਾਹੁੰਦੇ ਹੋ, ਜਾਂ ਕੋਈ ਸਪੈਸ਼ਲ ਕਿ ਮੇਰਾ ਜੀਵਨ ਕੋਈ ਖਾਸ ਹੋਵੇ, ਮੇਰਾ ਜੀਵਨ ਸਪੈਸ਼ਲ ਹੋਵੇ, ਤਾਂ ਕਿ ਮੈਂ ਵੀ ਮਾਣ ਨਾਲ ਕਹਿ ਸਕਾਂ ਕਿ ਸਾਰੀ ਦੁਨੀਆ ਰੱਬ ਨੂੰ ਪਿਆਰ ਕਰਦੀ ਹੈ, ਪਰ ਮੇਰੀ ਕਰਨੀ ਦੇਖ ਕੇ ਮੇਰਾ ਰੱਬ ਮੈਨੂੰ ਪਿਆਰ ਕਰਦਾ ਹੈ। ਕਿਉਂਕਿ ਰੱਬ ਪਿਆਰ ਕਿਹਨੂੰ ਕਰਦਾ ਹੈ? ਕੀ ਸਾਡੇ ਕੱਪੜੇ ਦੇਖ ਕੇ ਪਿਆਰ ਕਰਦਾ ਹੈ ਉਹ? ਜਵਾਬ ਤੁਸੀਂ ਦੇਣਾ ਹੈ ਕਿ ਲੈ ਵੀ ਇਹਨੇ ਇਦਾਂ ਦੇ ਕੱਪੜੇ ਪਾਏ ਆ, ਇਹ ਮੈਨੂੰ ਪਿਆਰਾ। ਜਾਂ ਰੱਬ ਸਾਡੀ ਕੱਦ ਕਾਠੀ ਨੂੰ ਦੇਖ ਕੇ ਕਿ ਲੈ ਵੀ ਇਹਦੀ ਕੱਦ ਕਾਠੀ, ਇਹ ਦੇਖਣ ਨੂੰ ਬੜਾ ਸੋਹਣਾ ਹੈ ਤਾਂ ਆਹ ਦੇਖਣ ਨੂੰ ਥੋੜਾ ਸੋਹਣਾ ਹੈ ਨਹੀਂ। ਕੀ ਰੱਬ ਸਾਡੀ ਕੱਦ ਕਾਠੀ ਨੂੰ ਦੇਖ ਕੇ ਪਿਆਰ ਕਰਦਾ ਹੈ? ਜਵਾਬ ਦਿਓ ਸਾਨੂੰ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਇੱਥੋਂ ਕੀ ਪਤਾ ਲੱਗਦਾ ਹੈ? ਜਿੱਦਾਂ ਇੱਕ ਕਹਾਣੀ ਇੱਥੇ ਯਾਦ ਆ ਗਈ, ਫਿਰ ਉਹ ਤਿੰਨ ਚੀਜ਼ਾਂ ਬਾਰੇ ਦੱਸਾਂਗੇ ਕਿ ਇੱਕ ਵਾਰ ਨਾ ਇੱਕ ਬਦਸ਼ਕਲ ਜਿਹਾ ਇਨਸਾਨ, ਜਿਹਦਾ ਰੰਗ ਵੀ ਕਾਲਾ ਸੀ, ਉਹ ਬਦਸ਼ਕਲ ਜਿਹਾ ਸੀਗਾ ਕਿ ਲੋਕ ਉਹਨੂੰ ਕਹਿੰਦੇ ਸੀ, "ਓਏ ਤੂੰ ਬਦਸ਼ਕਲ ਹੈ, ਬਦਸੂਰਤ ਹੈ ਤੂੰ, ਮਨਹੂਸ ਹੈ ਤੂੰ, ਸਾਡੇ ਮੋਹਰੇ ਨਾ ਆਇਆ ਕਰ।" ਜਰਾ ਹੁਣ ਸਮਝ ਲੈਣਾ, ਇਦਾਂ ਦਾ ਇਨਸਾਨ। ਤੇ ਇੱਕ ਦਿਨ ਨਾ ਉਹ ਬੈਠਾ ਬੈਠਾ ਰੱਬ ਨੂੰ ਕਹਿਣ ਲੱਗਾ। ਕੀ ਕਹਿਣ ਲੱਗਾ ਰੱਬ ਨੂੰ? ਕਿ ਰੱਬਾ, ਤੂੰ ਮੈਨੂੰ ਕਿੱਦਾਂ ਦਾ ਬਣਾਇਆ ਹੈ? ਰੰਗ ਵੀ ਮੇਰਾ ਇਦਾਂ ਦਾ, ਸ਼ਕਲ ਵੀ ਮੇਰੀ ਇਦਾਂ ਦੀ, ਸਾਰੇ ਮੈਨੂੰ ਬਦਸ਼ਕਲ ਕਹਿੰਦੇ ਐ, ਸਾਰੇ ਮੈਨੂੰ ਬਦਸੂਰਤ ਕਹਿੰਦੇ ਐ, ਸਾਰੇ ਮੈਨੂੰ ਮਨਹੂਸ ਕਹਿੰਦੇ ਐ। ਐ ਪ੍ਰਮਾਤਮਾ, ਸਾਰੀ ਦੁਨੀਆ ਮੇਰੇ ਨਾਲ ਨਫ਼ਰਤ ਕਰਦੀ ਐ, ਹੁਣ ਤੂੰ ਦੱਸ ਕਿ ਤੂੰ ਵੀ ਮੇਰੇ ਨਾਲ ਨਫ਼ਰਤ ਕਰਦਾ ਹੈ ਜਾਂ ਮੇਰੇ ਨਾਲ ਪਿਆਰ ਕਰਦਾ ਹੈ? ਜਰਾ ਹੁਣ ਗੌਰ ਕਰਨਾ, ਰੱਬ ਨੂੰ ਪੁੱਛਿਆ ਕਿ ਸਾਰੀ ਦੁਨੀਆ ਮੇਰੇ ਨੂੰ ਨਫ਼ਰਤ ਕਰਦੀ ਹੈ, ਮੈਨੂੰ ਮਾੜਾ ਸਮਝਦੀ ਹੈ, ਮੈਨੂੰ ਸਾਰੇ ਮਨਹੂਸ ਕਹਿੰਦੇ ਐ, ਪਰ ਕੀ ਰੱਬਾ ਤੂੰ ਵੀ ਮੈਨੂੰ ਮਨਹੂਸ ਮੰਨਦਾ ਹੈ, ਬਦਸੂਰਤ ਮੰਨਦਾ ਹੈ, ਜਾਂ ਤੂੰ ਵੀ ਮੇਰੇ ਨਾਲ ਪਿਆਰ ਕਰਦਾ ਹੈ? ਸਾਰੀ ਦੁਨੀਆ ਨਫ਼ਰਤ ਕਰਦੀ ਹੈ, ਪਰ ਤੂੰ ਦੱਸ ਦੇ ਕਿ ਤੂੰ ਮੈਨੂੰ ਪਿਆਰ ਕਰਦਾ ਜਾਂ ਨਫ਼ਰਤ? ਤਾਂ ਕਹਿੰਦੇ ਜਦੋਂ ਉਹ ਆਦਮੀ ਨੇ ਰੱਬ ਨੂੰ ਪੁੱਛਿਆ ਤਾਂ ਰੱਬ ਦੀ ਆਵਾਜ਼ ਆਈ, ਕਹਿੰਦੇ, ਜ਼ਰਾ ਹੁਣ ਗੌਰ ਕਰਨਾ, ਪਰਮਾਤਮਾ ਦੀ ਆਵਾਜ਼ ਆਈ ਕਿ ਐ ਇਨਸਾਨ, ਮੈਂ ਸ਼ਕਲ ਸੂਰਤ ਨਾਲ ਪਿਆਰ ਨਹੀਂ ਕਰਦਾ, ਮੈਂ ਰੂਪ ਰੰਗ ਨਾਲ ਪਿਆਰ ਨਹੀਂ ਕਰਦਾ, ਮੈਂ ਹਰ ਇਨਸਾਨ ਦੇ ਅੰਦਰਲੀ ਅੱਛਾਈ ਨਾਲ ਪਿਆਰ ਕਰਦਾ ਹੈ। ਅਗਰ ਤੂੰ ਅੱਛਾ ਹੈ ਤਾਂ ਮੇਰਾ ਪਿਆਰਾ ਹੈ, ਤਾਂ ਜੇ ਤੇਰੇ ਅੰਦਰ ਅੱਛਾਈ ਨਹੀਂ ਹੈ ਤਾਂ ਫਿਰ ਮੈਂ ਤੈਨੂੰ ਪਿਆਰ ਕਰ ਹੀ ਨਹੀਂ ਸਕਦਾ, ਕਿਉਂਕਿ ਮੈਨੂੰ ਪਿਆਰ ਸ਼ਕਲ ਸੂਰਤ ਨਾਲ ਨਹੀਂ ਹੈ, ਮੈਨੂੰ ਪਿਆਰ ਇਨਸਾਨ ਦੀ ਅੱਛਾਈ ਨਾਲ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਬਾਕੀ ਰਹੀ ਗੱਲ ਰੰਗ ਦੀ, ਤਾਂ ਰੰਗ ਮੇਰੇ ਹੀ ਬਣਾਏ ਆ ਸਾਰੇ। ਕਾਲਾ ਵੀ ਮੇਰਾ ਹੈ ਤਾਂ ਗੋਰਾ ਵੀ ਮੇਰਾ ਹੈ, ਲੰਬਾ ਵੀ ਮੇਰਾ ਤਾਂ ਛੋਟਾ ਵੀ ਮੇਰਾ ਹੈ, ਪਤਲਾ ਵੀ ਮੇਰਾ ਤਾਂ ਮੋਟਾ ਵੀ। ਉਹ ਕਹਿੰਦੇ ਸਾਰੇ ਮੇਰੇ ਹੀ ਹੈ, ਉਹਨੇ ਤਾਂ ਬਣਾਏ ਆ ਸਾਰੇ। ਔਰ ਜਿਹੜੀ ਚੀਜ਼ ਉਸਨੇ ਬਣਾਈ ਹੈ, ਆਪਣੀ ਬਣਾਈ ਚੀਜ਼ ਨਾਲ ਨਫ਼ਰਤ ਉਹ ਕਰ ਸਕਦਾ ਹੈ? ਬੋਲੋ, ਸਮਝਦੇ ਹੋ ਕਿ ਨਹੀਂ? ਪਰ ਇੱਕ ਗੱਲ ਫੇਰ ਕਵਾਂਗੇ ਕਿ ਪ੍ਰਮਾਤਮਾ ਸਾਨੂੰ ਜੀਵਨ ਦਿੰਦਾ ਹੈ, ਜਨਮ ਦਿੰਦਾ ਹੈ, ਪਰ ਇਹ ਜਨਮ ਨੂੰ ਸਵਾਰਨਾ, ਇਹਨੂੰ ਬਿਹਤਰ ਬਣਾਉਣਾ, ਇਹ ਸਾਡੇ ਹੱਥ ਵਿੱਚ ਹੈ। ਇਹਨੂੰ ਇਸ ਤਰ੍ਹਾਂ ਸਮਝ ਲਓ ਕਿ जीवन कितना है, जीवन कितना जीना है, ये हमारे बस में, हमारे हाथ में नहीं है। जीवन कितना जीना है, ये हमारे हाथ में नहीं है, मगर कैसे जीना है, ये हमारे हाथ में है।